ਬਾਈ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਸਵਾਗਤ ਆਪਣੇ ਸਿੱਧੂ ਟਰੈਕਟਰ ਪੇਜ ਤੇ। ਅੱਜ ਬਾਈ ਨੌਂ ਅਪ੍ਰੈਲ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ, ਆਪਣੀ ਅੱਜ ਟਰੈਕਟਰ ਮੰਡੀ ਆ ਤੇ ਆਪਣੇ ਅੱਜ ਸੀਜ਼ਨ ਦੀ ਲਾਸਟ ਮੰਡੀ ਆ ਬਾਈ। ਵਿਸਾਖੀ ਤੋਂ ਬਾਅਦ ਨਵਾਂ ਸੀਜ਼ਨ ਸ਼ੁਰੂ ਹੋ ਜਾਊਗਾ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਜਿਹੜੇ ਭਰਾ ਨਵੇਂ ਜੁੜਿਆ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਦਿਖਾਵਾਂਗੇ ਅੱਜ ਮੰਡੀ ਦਾ ਮਾਹੌਲ ਤੇ ਆਪਣੇ ਟਰੈਕਟਰ ਵੀ ਕਿਵੇਂ ਸੌਦੇ ਹੁੰਦੇ ਆ, ਕੀ ਗੱਲਬਾਤ ਆ ਮੰਡੀ ਦੀ, ਕੀ ਰੇਟ ਰਹਿੰਦਾ ਅੱਜ ਮੰਡੀ ਦਾ। ਅੱਜ ਆਪਣੇ ਕੋਲੇ ਅੱਠ ਕੁ ਟਰੈਕਟਰ ਹੈਗੇ ਆ ਤੇ ਦੇਖਾਂਗੇ ਮੰਡੀ 'ਚ ਕੀ ਬਣਦਾ ਬਾਈ, ਕੀ ਮਾਹੌਲ ਹੈ, ਕਿਵੇਂ ਸੌਦੇ ਹੋਣਗੇ, ਕੀ ਰੇਟ ਰਹੂ ਅੱਜ ਮੰਡੀ ਦਾ, ਮੰਦਾ ਰਹੂ ਕਿ ਤੇਜ਼ੀ ਰਹੂਗੀ। ਮਿਲਦੇ ਆਂ ਬਾਈ ਮੰਡੀ ਆਪਾਂ। ਲੋ ਵੀ ਭਰਾਵੋ, ਮੰਡੀ ਦੀ ਹੋ ਗਈ ਤਿਆਰੀ ਤੇ ਟੋਚਨ ਟੂਚਨ ਕੱਸ ਲਏ। ਬਾਕੀ ਦੇਖਦੇ ਆਂ ਮੰਡੀ ਤੇ ਜਾ ਕੇ ਕੀ ਮਾਹੌਲ ਬਣਦਾ। ਪ੍ਰਮਾਤਮਾ ਰੱਖੇ ਸੁੱਖ ਤੇ ਅੱਜ ਸੌਦੇ ਸੂਦੇ ਹੋਣ ਤੇ ਚੱਲਦੇ ਆਂ ਮੰਡੀ ਤੇ ਕੀ ਗੱਲਬਾਤ। ਲੋ ਵੀ ਭਰਾਵੋ, ਮੰਡੀ ਦੇ ਵਿੱਚ ਪਹੁੰਚ ਚੁੱਕੇ ਆਂ ਆਪਾਂ। ਟਰੈਕਟਰ ਬਾਈ ਮੰਡੀ ਦੇ ਵਿੱਚ ਬਹੁਤ ਘਟ ਚੁੱਕਿਆ ਤੇ ਰੇਟ ਵੀ ਬਹੁਤ ਘਟ ਗਏ ਟਰੈਕਟਰਾਂ ਦੇ। ਆਹ ਦਿਨਾਂ ਦੇ ਵਿੱਚ ਬਾਈ ਜ਼ਿਮੀਂਦਾਰਾਂ ਨੂੰ ਬਹੁਤ ਫਾਇਦਾ ਹੋ ਜਾਂਦਾ, ਰੇਟ ਹੋ ਜਾਂਦੇ ਮੰਦੇ, ਕਿਉਂ ਮੰਡੀ ਆ ਜਾਂਦੀ ਹੈ ਬਾਈ ਲਾਸਟ ਤੇ, ਸੀਜ਼ਨ ਆਫ ਹੋਣ ਵਾਲਾ ਤੇ ਰੇਟਾਂ ਦਾ ਬਹੁਤ ਫਰਕ ਪੈ ਜਾਂਦਾ ਆਹ ਦਿਨਾਂ ਦੇ ਵਿੱਚ ਆ ਕੇ। ਬਾਕੀ ਅੱਜ ਦਿਖਾਉਣੇ ਆ ਕੀ ਮਾਹੌਲ ਰਹਿੰਦਾ ਫਿਰ ਮੰਡੀ ਦਾ। ਲਓ ਵੀ ਭਰਾਵੋ, ਟੋਚਨ ਟੋਚਨ ਕੱਢ ਲਗੇ, ਦਿਖਾਉਣੇ ਆ ਫਿਰ ਕੀ ਗੱਲਬਾਤ ਆ। ਟਰੈਕਟਰ ਲਾ ਲਗੇ ਬਾਈ ਸੈੱਟ ਕਰਕੇ ਆਪਾਂ ਕੇਰਾਂ। ਗਾਹਾਂ ਕਰ ਲੈ ਮਾੜਾ ਜਿਹਾ। ਲੋ ਬਾਈ, ਟਰੈਕਟਰ ਲਾ ਲਿਆ ਆਪਾਂ ਸੈੱਟ ਕਰਕੇ ਤੇ ਬਾਕੀ ਸਾਰੇ ਭਰਾ ਆਈ ਜਾਂਦੇ ਆ ਮੰਡੀ ਤੇ, ਮੰਡੀ ਹਜੇ ਭਰੀ ਜਾਂਦੀ ਆ। ਟਰੈਕਟਰ ਆਉਣਗੇ ਥੋੜੇ ਪਰ ਐਤਕੀ, ਕਿਉਂ ਲਾਸਟ ਮੰਡੀ ਆ ਤੇ ਬਹੁਤ ਭਰਾਵਾਂ ਨੇ ਟਰੈਕਟਰ ਲੈ ਲਏ, ਤਾਂ ਵੀ ਰਹਿ ਗਏ ਹੋਣਗੇ ਲੈਣ ਵਾਲੇ। ਲੋ ਵੀ ਭਰਾਵੋ, ਸ਼ਰਮੇ ਨਾਲ ਮਿਲਾਉਣੇ ਅੱਜ ਤੁਹਾਨੂੰ। ਕੀ ਹਾਲ ਆ ਸ਼ਰਮੇ?
ਕਿਵੇਂ ਆ?
ਠੀਕ ਆ ਬਾਈ, ਹੋਰ?
ਤੂੰ ਸਭ ਕਿਵੇਂ ਹੋ?
ਵਧੀਆ ਬਾਈ ਵਧੀਆ। ਹੋਰ ਕੀ ਹਾਲ ਆ?
ਵਧੀਆ।
ਕੀ ਹਾਲ ਆ ਜੀ? ਭੁੱਲਰ ਤਲਵੰਡੀ ਸਾਬੋ ਵਾਲਾ।
ਠੀਕ ਹੈ ਜੀ।
ਠੀਕ ਆ ਬਾਈ ਵਧੀਆ। ਹੋਰ ਸੈੱਟ ਆ?
ਚਾਹ ਪੀ ਲਓ।
ਕਿਵੇਂ ਮਾਹੌਲ ਫਿਰ ਅੱਜ ਮੰਡੀ ਦਾ?
ਸਾਹਮਣੇ ਆਵੇਂ।
ਮੰਡੀ ਦਾ ਮਾਹੌਲ ਦੱਸ ਪਹਿਲਾਂ।
ਮੰਡੀ ਦਾ ਮਾਹੌਲ ਵਧੀਆ ਆ।
ਹੂੰ ਅੱਜ ਲਾਸਟ ਮੰਡੀ ਹੈ ਸ਼ਰਮੇ।
ਲਾਸਟ ਮੰਡੀ ਕਿਉਂ ਆਵੇਂ?
ਪੈਸੇ ਸੀਜ਼ਨ ਦੀ, ਇਹ ਤੋਂ ਬਾਅਦ ਆਪਣਾ ਨਵਾਂ ਸੀਜ਼ਨ ਸਟਾਰਟ ਹੋ ਜੂਗਾ ਵਿਸਾਖੀ ਤੋਂ ਬਾਅਦ।
ਲਾਸਟ ਮੰਡੀ ਆ।
ਐਤਕੀ ਸੀਜ਼ਨ ਦੀ।
ਹੋਰ ਸਿੱਧੂ ਕੀ ਹਾਲ ਆ?
ਵਧੀਆ ਬਾਈ। ਕਰੇਗਾ ਧਮਾਕੇ ਅੱਜ ਫਿਰ? ਬਣਾਉਣੇ ਅੱਜ ਵੀਡੀਓ ਤੇਰੀ।
ਧਮਾਕੇ ਕਰਨ ਦੀ ਆਪਾਂ।
ਹਾਂ, ਜਾ ਜਾਂਦੇ ਹੋ ਜਦੋਂ ਕਹਿੰਦੇ ਕਿ ਯਾਰ ਵੀਡੀਓ ਨਹੀਂ ਚੱਲਦੀ ਯਾਰ, ਐਂ ਕਰੋ ਓਏ ਭੈਣ ਨੇ ਆਪਾਂ ਸ਼ਰਮੇ ਕੋਲ ਚੱਲਦੇ ਹਾਂ, ਦੋ ਵੀਡੀਓ ਪਾਉਣੇ, ਭੈਣ ਦਾ ਆਪਣਾ ਚੈਨਲ ਚੱਲ।
ਹੂੰ ਹੂੰ ਹੋਰ ਤਾਂ ਹੀ ਆਉਣਾ ਤੇਰੇ ਕੋਲੇ।
ਯਾਰ ਇੱਕ ਗੱਲ ਆ ਸਿੱਧੂ, ਇੱਕ ਗੱਲ ਮੇਰੇ ਗੱਲ ਤਾਂ ਇੱਕ ਗੱਲ ਇੱਕ ਗੱਲ ਆ,
ਊਂ ਆਏ ਨਹੀਂ ਤੇਰੇ ਕੋਲੇ ਪਹਿਲਾਂ ਤੇ ਵੀਡੀਓ ਤਾਂ ਹੁਣ ਬਣਾਉਣ ਲੱਗਿਆ। ਤੇ ਨਾ ਤੇ ਨਾ
ਮੈਂ ਘਰੇ ਵੀ ਸੋਚਦਾ ਰਹਿਣਾ ਕਿ ਯਾਰ ਇਹਨਾਂ ਦਾ ਭਰਾਵਾਂ ਦਾ ਮੈਂ ਧੰਨਵਾਦ ਕਿਵੇਂ ਕਰਾਂ।
ਹੂੰ ਹੂੰ
ਤੇਰੀ ਕਸਮ ਯਾਰ, ਐਡਾ ਮਾਣ ਆ ਇਹਨਾਂ ਤੇ ਨਾ ਵੀਰਾਂ ਤੇ, ਐਡਾ ਪਿਆਰ ਮੋਹ ਕਰਦੇ ਨਾ ਬਾਈ ਮੈਨੂੰ, ਤੇ ਮੈਂ ਸਾਰਾ ਦਿਨ ਕਰਦਾ ਕਿ ਬਾਈ ਇਹਨਾਂ ਦੇ ਬੱਚੇ ਜਿਉਂਦੇ ਰਹਿਣ, ਤੰਦਰੁਸਤੀਆਂ ਵ ਤੰਦਰੁਸਤ ਰਹਿਣ ਤੇ ਤਰੱਕੀਆਂ ਵ
ਹੂੰ
ਤਰੱਕੀਆਂ ਕਰਨ।
ਹਾਂ,
ਦੋ ਸਾਲ ਹੋ ਗਏ ਨਾ ਆਪਾਂ ਨੂੰ, ਮਿਲਾ ਦੋ ਢਾਈ ਸਾਲ, ਤਿੰਨ ਸਾਲ ਜੁੜਿਆਂ ਨੂੰ
ਅਹ ਤਿੰਨ ਚਾਰ ਸਾਲ ਹੋ ਗਏ ਮੈਨੂੰ ਇਹ ਕੰਮ 'ਚ ਪਏ ਨੂੰ।
ਹੋ ਗਏ। ਹੂੰ
ਵੈਸੇ ਬਾਈ ਯਾਰ ਬਹੁਤ ਜ਼ਿਆਦਾ ਪਿਆਰ ਦਿੱਤਾ ਭਰਾਵਾਂ।
ਹਾਂ, ਇਹ ਤਾਂ ਗੱਲ ਮੰਨਾਂ।
ਬਾਕੀ ਗੱਲ ਹੋਰ ਆ ਸਿੱਧੂ,
ਹੂੰ
ਆਪਣਾ ਵੀ ਰਿਕਾਰਡ ਆ ਫਿਰ,
ਕਿਵੇਂ?
ਆਪਾਂ ਵੀ ਫਿਰ ਆਪਾਂ ਤੈਨੂੰ ਗੱਲ ਦੱਸੀ ਜੋ ਜਾਇਜ਼ ਰੇਟ ਟਰੈਕਟਰ ਲੈਨੇ ਤੇ ਜਾਇਜ਼ ਰੇਟ ਹੀ ਵੇਚਣੇ ਆ ਫਿਰ।
ਹੂੰ ਇਹ ਤਾਂ ਗੱਲ ਮੰਨਣੀ, ਆਪਣਾ ਸਾਰੀ ਮੰਡੀ 'ਚ ਹੀ ਫਰਕ ਹੁੰਦਾ ਰੇਟਾਂ।
ਤੂੰ ਐਂ ਕਰ ਯਾਰ, ਮੈਂ ਇੱਕ ਥਾਪੜ ਆਹ ਉੱਨੀ ਮਾਡਲ how ਖੜਾ, ਹਾਉਲੈਂਡ ਖੜਾ ਐਡੀਸ਼ਨਲ, ਤੂੰ ਸੱਤ ਸੱਤ ਲੱਖ ਰੁਪਇਆ ਮੰਗੀ ਜਾਂਦੇ, ਨਹੀਂ ਮੰਗਦੇ ਤੂੰ ਕਹਿ,
ਹੂੰ ਹੂੰ ਅੱਛਾ। ਹੂੰ ਮੰਗੀ ਜਾਂਦੇ ਬਈ।
ਗੁੱਸਾ ਤਾਂ ਨਹੀਂ ਕਰਦਾ? ਤੇਰੇ ਕੋਲ ਇੱਕ ਪੰਦਰਾਂ ਮਾਡਲ ਪਤਾ ਸੋਲਾਂ ਮਾਡਲ ਖੜਾ, ਸਾਢੇ ਪੰਜ ਲੱਖ ਰੁਪਇਆ ਮੰਗਦੇ ਹੋ ਤੁਸੀਂ, ਮੰਗਦੇ ਸਾਢੇ ਪੰਜ, ਪੰਜ ਪਚੱਤਰ।
ਨਹੀਂ ਮੰਗ। ਹਾਂ, ਸੋਲਾਂ ਮਾਡਲ। ਹੂੰ ਹੂੰ ਪੰਜ ਪਝੱਤਰ। ਹੂੰ
ਮੈਂ ਉੱਨੀ ਮਾਡਲ ਐਡੀਸ਼ਨਲ ਦੇ ਰਿਹਾ ਛੇ ਲੱਖ ਦਾ।
ਹੂੰ ਚਲ ਫਿਰ ਦਬਾ ਦਾਨੇ ਆ, ਕੋਈ ਭਰਾ ਹੋਇਆ ਤਾਂ ਦਿਖਾਵਾਂਗੇ।
ਟਰੈਕਟਰ ਦੇਖ ਲੈ ਲੈ ਬੰਬ, ਉਹ ਖੜਾ ਰੀਜਨਲ ਨਾਲ ਦੀ ਸਪਰੀ ਤੇ।
ਆਹ ਖੜਾ।
ਆਪਾਂ ਕੀ ਹੈ ਯਾਰ, ਜਾਇਜ਼ ਰੇਟ ਤੇ ਵੇਚਣੀ ਆ, ਜਾਇਜ਼ ਰੇਟ ਤੇ ਆਪਾਂ ਕੰਮ ਕਰਨਾ, ਬਸ ਆਪਣਾ ਤੋਰੀ ਫੁਲਕਾ ਚੱਲੀ ਜਾਵੇ ਵਧੀਆ।
ਹੂੰ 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 ਹੂੰ
ਵਾਲੇ ਪੈਸੇ ਆ ਗਏ ਤੇ ਇਹਨਾਂ ਨੂੰ ਭੁੱਲ ਜਾਂਗੇ ਭਰਾਵਾਂ,
<laughs> ਇਹ ਤਾਂ ਹੈ।
ਪੈਸਾ ਆਊਗਾ ਤੇ ਨਾਲ ਆਕੜ ਵੀ ਆਊਗੀ, ਇਸ ਕਰਕੇ ਆਪਾਂ ਆਕੜ ਨਹੀਂ ਲਿਆਉਣੀ, ਮੈਂ ਨਹੀਂ ਲਿਆਉਣੀ ਕਿ ਨਹੀਂ ਲੈ ਹੋਏ ਬੈਠਾਂਗੇ।
ਹੂੰ ਸਹੀ ਗੱਲ ਆ। ਲੋ ਜੀ ਭਰਾਵੋ, ਟਰਾਈਆਂ ਦਾ ਲੱਗ ਵੱਜਣ ਲੱਗ ਗਈਆਂ ਟਰੈਕਟਰਾਂ ਦੀਆਂ ਆਪਣੇ ਦੀਆਂ। ਬਾਕੀ ਦੇਖਦੇ ਆ ਕੀ ਬਣਦਾ। ਨਾਟ ਗਿਆ ਦੀ ਟਰਾਈ ਵੱਜੀ ਜਾਂਦੀ ਆ। ਬਾਹਲਾ ਚੰਗਾ। ਲੋ ਬਈ, ਬਾਈਆਂ ਨੇ ਟਰਾਈ ਟਰੂਈ ਮਾਰ ਲਈ, ਬਾਕੀ ਦੇਖਦੇ ਆ ਕੀ ਬਣਦਾ, ਫਿੱਟ ਆਉਂਦਾ ਕਿ ਨਾ ਬਾਈਆਂ ਦੇ। ਲੋ ਵੀ ਭਰਾਵੋ, ਸਪੈਸ਼ਲ ਐਡੀਸ਼ਨ ਚੱਲਿਆ ਟਰਾਈ ਤੇ, ਦੇਖਦੇ ਆ ਬਾਈਆਂ ਦੇ ਫਿੱਟ ਆਉਂਦਾ ਕਿ ਨਾ, ਕਿਵੇਂ ਸੌਦਾ ਹੁੰਦਾ।
ਬਈ ਬਾਈ ਮਾਰੀ ਜਾਂਦੇ ਟਰਾਈ ਤੇ ਕਰੀ ਜਾਂਦੇ ਆ ਤਸੱਲੀਆਂ। ਬਾਕੀ ਦੇਖਦੇ ਆ ਬਾਈਆਂ ਦੇ ਫਿੱਟ ਆਉਂਦਾ ਕਿ ਨਹੀਂ। ਲੋਈ ਭਰਾਵਾ, ਆਪਣਾ ਨਾ ਆਹ ਟਰੈਕਟਰ ਦਾ ਸੌਦਾ ਚੱਲੀ ਜਾਂਦਾ, ਬਾਕੀ ਦਿਖਾਉਣੇ ਆ ਤੁਹਾਨੂੰ ਸਾਰੀ ਗੱਲਬਾਤ।
ਲਿਖੀ ਰੱਖ, ਕੋਈ ਚੱਕਰ ਨਹੀਂ।
ਉਹ ਸੱਠ ਹਜ਼ਾਰ ਰੁਪਏ ਦਾ ਕਹਿਤਾ।
ਕਿੰਨੇ ਦਾ?
ਸੱਠ ਦਾ।
ਕਾ ਸੱਠ ਦਾ?
ਹੋਰ ਮਾਨਤਾਨ ਕਰ ਦੇਣਾ।
ਪੂਰੇ ਸੱਤਰ ਹਜ਼ਾਰ ਦਾ ਟਰੈਕਟਰ ਭਰਦੇ।
ਉਹ ਬਾਈ, ਲੱਖ ਰੁਪਏ ਦਾ ਫਰਕ ਹੈ, ਇੰਨਾ ਫਰਕ ਥੋੜੀ, ਇੰਨੇ ਸਸਤੇ ਕਿੱਥੋਂ ਮਿਲਦੇ ਆ?
ਅੱਸੀ ਹਜ਼ਾਰ ਦਾ ਭਰ ਦੇ।
ਨਹੀਂ ਹੋਣਾ ਨਹੀਂ ਉਹ ਯਾਰ ਭਰਾ ਦੇ।
ਬਾਈਆਂ ਨੂੰ ਪੁੱਛਿਆ ਵੀ ਨਹੀਂ। ਹੋਰ ਕਿੰਨੇ ਦਾ ਹੋਊਗਾ?
ਨਹੀਂ, ਬਾਹਲਾ ਫਰਕ ਆ ਵੱਡੇ ਬਾਈ ਯਾਰ।
ਕਿੰਨੇ ਦਾ ਦੇਣਾ ਲਾਸਟ ਬਾਈ?
ਕੱਚੀ ਸਹੀ ਆ।
ਮੇਰਾ ਨਾ ਤਾਂ
ਕੋਈ ਰਾਹ ਦੇਣ ਜੋਗਾ ਵੀ ਨਹੀਂਗਾ।
ਆਇਆ ਨਾ।
ਨੱਬੇ ਦਾ।
ਨਹੀਂ ਹੋਣਾ ਨਹੀਂ।
ਕੋਈ ਰਾਹ ਦਾ ਪਾ ਦੇ ਫਿਰ।
ਸਾਢੇ ਪੰਜ ਲੱਖ ਰੁਪਏ ਦਾ ਟਰੈਕਟਰ ਦੇ ਦੂੰ ਯਾਰ।
ਪੂਰੇ ਪੰਜ ਲੱਖ ਦਾ ਟਰੈਕਟਰ ਭਰਾ ਦਿੰਦੇ।
ਨਹੀਂ ਹੋਣਾ।
ਕੱਚੀ ਗੱਲ ਨਹੀਂ ਕਰਦੇ, ਜੇ ਸੋਲਾਂ ਮਾਰ
ਆਪਾਂ ਨੂੰ ਕੱਚੀ ਗੱਲ ਨਹੀਂ, ਸਿੱਧਾ ਆਪਾਂ ਪੱਚੀ ਹਜ਼ਾਰ ਰੁਪਇਆ ਘਟ ਗਿਆ। ਆਪਣਾ ਰੇਟ ਵੀ ਬਾਈ
ਹੋਰ ਲੈ ਭਰਾ ਦੇ ਫਿਰ।
ਪੂਰੇ ਪੰਜ ਲੱਖ ਦਾ ਟਰੈਕਟਰ ਭਰ
ਆਪਣਾ ਸਾਰੀ ਮੰਡੀ 'ਚ ਜਾਇਜ਼ ਆ ਰੇਟ। ਨਹੀਂ ਹੋਣਾ ਨਹੀਂ।
ਉਹ ਭਰਾ ਦੇ।
ਨਹੀਂ ਹੋਣਾ ਨਹੀਂ।
ਕੱਚੀ ਗੱਲ ਕਰਦਾ, ਭਰਦੇ ਹੋਰ ਹੁਣ
ਉਹ ਨਹੀਂ ਹੋਣਾ ਨਹੀਂ। ਪੁੱਛ ਲਓ।
ਪੁੱਛਦੇ ਆ ਬਾਈਆਂ ਨੂੰ ਕੋਈ।
ਨਹੀਂ ਨਹੀਂ ਹੋਣਾ ਨਹੀਂ, ਬਾਹਲਾ ਕੱਚਾ ਰੇਟ ਆ। ਬਾਕੀ ਟਰੈਟ ਚੰਗਾ ਨਾ।
ਨਹੀਂ, ਆਪਾਂ ਤਾਂ ਅੱਸੀ ਲਾਇਆ, ਅੱਸੀ ਲਾਇਆ, ਅੱਸੀ ਲਾਇਆ। ਇਹਨੂੰ ਕਹਿੰਦੇ ਕੋਈ ਯਾਰ ਬਸ ਤਾਂ ਬਾਈਆਂ ਨੂੰ ਪੁੱਛ ਕੇ ਰੁਪਏ ਲਾਉਣੇ ਆ ਨਾ ਅਸੀਂ, ਉਹ ਤਾਂ ਰੁਪਏ ਲਾਉਂਦੇ।
ਉਹ ਤਾਂ ਠੀਕ ਆ ਬਾਈ, ਰੇਟ ਬਾਹਲਾ ਕੱਚਾ ਫਿਰ।
ਕੋਈ ਕੁਛ ਕਹੀ ਵੀ ਇੱਥੇ ਹੁਣ ਇਹਨੇ ਕਹਤਾ ਜਾਂ ਮੁੰਡੇ ਨੇ ਕਹਤਾ, ਕਿਸੇ ਨੇ ਆਹ ਤੱਕ ਯਾਰ ਨੱਬੇ ਹਜ਼ਾਰ ਦਾ ਭਰਾਉਣਾਗਾ ਆ ਲੈ ਭਰਾ।
ਪਹਿਲੀ ਗੱਲ ਐ, ਆਪਣਾ ਰੇਟ ਜਾਇਜ਼ ਹੀ ਆ ਸਾਰੀ ਮੰਡੀ ਨਹੀਂ ਹੋਣਾ ਨਹੀਂ।
ਚਾਰ ਲੱਖ ਨੱਬੇ ਹਜ਼ਾਰ।
ਹੋਣਾ ਨਹੀਂ, ਹੋਣਾ ਨਹੀਂ।
ਜਮਾ ਆ ਨਾ।
ਹੋਰ
ਸਾਢੇ ਪੰਜ ਲੱਖ ਰੁਪਏ ਦਾ ਤੁਹਾਨੂੰ ਟਰੈਕਟਰ ਕਹਤਾ।
ਤੂੰ ਸਾਢੇ ਪੰਜ ਸਾਡੇ ਹਜ਼ਾਰ ਭਰਾਉਣਾ ਇੰਨੇ ਦਾ।
ਉਹ ਬਾਈ, ਟਾਇਰ 'ਚ ਵੀ ਕੋਈ ਕਮੀ ਨਹੀਂ, ਟਾਇਰਾਂ ਪੱਖੋਂ ਨਹੀਂ ਕਮੀ। ਬਾਕੀ ਐਨਓਸੀ ਦਾ ਖਰਚਾ ਵੀ ਉਹ ਵੀ ਕਢਾ ਕੇ ਦੇਣੀ ਆ।
ਚੱਲ ਦੇਣਾ ਕਰਨਾ ਤੇਰੀ ਮਰਜ਼ੀ ਹੈ, ਬਾਈਆਂ ਨੂੰ ਵੀ ਪੁੱਛਦੇ ਯਾਰ। ਚਾਰ ਲੱਖ ਤੇ ਪਚਾਨਵੇਂ ਹਜ਼ਾਰ ਦਾ ਭਰਾ ਲੈ।
ਨਹੀਂ ਹੋਣਾ ਨਹੀਂ ਬਾਈ ਯਾਰ, ਹੋਣਾ
ਬਾਈ ਲੈ ਉਰੇ ਆ ਯਾਰ, ਬਾਈ ਆ ਜਾ ਉਰਾ।
ਬਾਈ, ਬਾਹਲਾ ਫਰਕ ਪਿਆਗਾ।
ਭਰਾ ਦੇ ਭਰਾ ਦੇ, ਭਰਾ ਦੇ।
ਤਾਂ ਬਾਰਾਂ ਤੇਰਾਂ ਮਾਡਲ ਦਾ ਰੇਟ ਲਾਈ ਜਾਂਦੇ ਹੋ ਯਾਰ, ਟੌਪ ਮਾਡਲ ਟਰੈਕਟਰ
ਤੂੰ ਵੀ ਮਾੜਾ ਮੋਟਾ ਦੱਸ ਦੇ, ਲੈਸ ਕਰ ਦੇ। ਸਾਨੂੰ ਨਫੇ ਦਾ ਨਹੀਂ ਪਤਾ ਤੁਹਾਡੇ ਦਾ।
ਬਾਕੀ ਬਾਈ ਚੀਜ਼ 'ਚ ਵੀ ਨਹੀਂ ਕੋਈ ਕਮੀ, ਕੋਈ ਟਾਇਰਾਂ ਪੱਖੋਂ ਨਹੀਂ ਹੈਗੀ।
ਜੇ ਚੰਗਾ ਤਾਂ ਹੀ ਰੁਪਏ ਲਾਉਂਦੇ।
ਨਹੀਂ, ਐਵੇਂ ਕੀ ਫਾਇਦਾ।
ਚੀਜ਼ ਆ।
ਭਰਾ ਦੇ, ਭਰਾ ਦੇ, ਪਚਾਨਵੇਂ ਹਜ਼ਾਰ ਦਾ ਭਰਾ ਦੇ ਯਾਰ।
ਹੋਣਾ ਨਹੀਂ ਬਾਈ ਯਾਰ, ਨਹੀਂ ਵੱਡੇ ਬਾਈ ਹੋਣਾ।
ਹੋਰ
ਵੇ ਤੂੰ ਦੱਸ ਸਾਢੇ ਪੰਜ ਚੋਂ ਕੀ ਮਾਨਤਾਨ ਕਰਦਾ?
ਨਹੀਂ ਹੋਣਾ ਨਹੀਂ ਵੀਰੇ ਯਾਰ।
ਸਾਢੇ ਪੰਜ ਚੋਂ ਕੀ ਮਾਨਤਾਨ ਕਰਦਾ ਬਾਈਆਂ ਦਾ?
ਰਾਹ ਤਾਂ ਰਾਹ ਨਹੀਂ, ਰਾਹ ਤਾਂ ਪਾ ਦੇ ਕੋਈ ਗੱਲ।
ਰਾਹ ਤਾਂ ਗੱਲ ਪਾ ਕੋਈ।
ਪੰਤਾਲੀ ਹਜ਼ਾਰ ਦਾ ਲੈ ਜਾਓ।
ਆ ਭਰ ਪਚਾਨਵੇਂ ਹਜ਼ਾਰ ਦਾ, ਭਰ ਦੇ ਪਚਾਨਵੇਂ ਹਜ਼ਾਰ ਦਾ।
ਬਾਈ
ਬਾਈ ਆਪਣਾ ਰੇਟ ਜਾਇਜ਼ ਹੀ ਆ ਹਜੇ ਵੀ।
ਕਿਹਾ ਨਹੀਂ।
ਹਾਂ।
ਉਹ ਭਰਾ ਦੇ ਹੁਣ ਫਿਰ।
ਨਹੀਂ ਨਹੀਂ, ਬਾਹਲਾ ਫਰਕ ਆ ਯਾਰ, ਨਹੀਂ ਹੋਣਾ ਨਹੀਂ ਬਾਈ। ਸੋਲਾਂ ਸੋਲਾਂ ਮਾਡਲ ਟਰੈਕਟਰ ਪਤਾ ਕਿੱਥੇ ਵਿਕ, ਬਾਕੀ ਖਰਚਾ ਤੇ ਕੋਈ ਨਹੀਂ ਹੋਣਾ ਨਹੀਂ ਬਿੱਲੇ, ਨਹੀਂ ਹੋਣਾ ਉਹ ਨਹੀਂ ਹੋਣਾ ਨਹੀਂ।
ਹੋਰ ਲੈ ਲਈ ਹਜ਼ਾਰ ਰੁਪਿਆ। ਭਰ ਯਾਰ ਪੂਰੇ ਦਾ ਲੈ ਭਾਈ ਪਰ ਪੂਰੇ ਦਾ। ਭਰਾ ਦੇ ਯਾਰ, ਹੁਣ ਤਾਂ ਤੈਨੂੰ ਕੱਚ ਤਾਂ ਪੰਜ ਰੁਪਏ ਲਾਈ ਜਾਂਦੇ ਆ।
ਨਹੀਂ
ਦੇ ਦੇ ਸਾਢੇ ਪੰਤਾਲੀ ਭਰਾ ਦੇ ਪੰਜ ਦਾ।
ਮੈਂ ਹੁਣ ਪੱਲਿਓਂ ਪਾ ਕੇ ਕਿੱਥੋਂ ਨਹੀਂ ਹੋਣਾ।
ਭਰਾ ਦੇ, ਭਰ ਭਰ ਦੇ, ਭਰ ਦੇ।
ਉਹ ਨਹੀਂ ਹੋਣਾ ਨਹੀਂ ਮਾਂ।
ਹੁਣ ਕੀ ਕਸਰ ਯਾਰ?
ਨਹੀਂ, ਬਾਹਲਾ ਫਰਕ ਆ।
ਹੁਣ ਬਾਈ ਵੀ ਕਹੀਏ ਧੱਕਾ ਹੋਇਆ, ਤੂੰ ਐਂ ਦੱਸ, ਜਾਇਜ਼ ਦੱਸ ਦੇ, ਜਾਇਜ਼ ਦੱਸ ਦੇ।
ਲਿਜਾਣਾ ਚਾਲੀ ਹਜ਼ਾਰ ਦਾ ਰੇਟ ਦੇ ਦੂੰਗਾ।
ਹਾਂ ਨਹੀਂ ਦੱਸ ਜਮਾ।
ਚਾਲੀ ਹਜ਼ਾਰ ਦਾ।
ਪਰ ਭਰਾ ਦੇ ਕੁਛ ਹਿਸਾਬ ਨਾਲ ਭਰਾ ਦੇ।
ਉਹ ਹਿਸਾਬ ਨਾਲ ਹੀ ਦੱਸਿਆਗਾ ਮੈਂ ਤਾਂ ਹੁਣ ਪਚੱਤਰ ਰੇਟ ਭਰੀ ਬੈਠਾ, ਕਿੰਨਾ ਘਟ ਗਿਆ?
ਬਾਈ ਯਾਰ।
ਸੱਠ ਹਜ਼ਾਰ ਰੁਪਇਆ ਘਟ ਗਿਆ।
ਉਰੇ ਆ, ਉਰੇ ਜਮਾ।
ਹੋਰ
ਕਿਸੇ ਜਾਂਦੇ ਸੀ ਤਾਂ ਮੋੜੇ ਆ, ਚੱਲ ਦਵਾ ਦਿੰਦੇ ਆ।
ਕਰ ਦੇ
ਭਰ ਦੇ ਬਸ ਯਾਰ। ਨਾ ਤਾਂ ਲਿਖਿਆ ਦੇ, ਨਾ ਲਿਖਿਆ ਯਾਰ।
ਨਹੀਂ ਹੋਣਾ ਹੀ, ਨਾ ਲਿਖਿਆ ਮੈਂ ਕਿੱਥੋਂ, ਫਰਕ ਹੀ ਵਾਲਾ ਪਿਆ ਸੌਦੇ 'ਚ।
ਕਿੰਨੇ ਦੇਣਾ ਹੁਣ ਲਾਸਟ ਜਮਾ?
ਦਸ ਤਾਂ ਤਾਂ ਪੈਂਤੀ ਹਜ਼ਾਰ ਦਾ ਲੈ ਜਾਣਾ ਬਾਈਆਂ ਨੂੰ ਯਾਰ, ਤੀਹ ਹਜ਼ਾਰ ਦਾ ਰੇਟ ਭਰ।
ਉਹਦਾ ਛੱਡ ਦੇ ਯਾਰ ਤੂੰ। ਇੱਕ ਲੱਖ ਪੰਜ ਲੱਖ।
ਬਾਈਆਂ ਨੂੰ ਮੈਂ ਪੁੱਛਦਾ ਵੀ ਨਹੀਂ ਬਾਈ ਬੰਦੀ।
ਉਹ ਬਾਈ ਰਹਿਣ ਦੇ ਯਾਰ, ਬਾਈ ਬਾਈ ਰਹਿਣ ਦੇ, ਮੈਂ ਲਾਉਣਾ ਨਹੀਂ ਉਹ ਤੋਂ ਵੱਧ ਯਾਰ। ਮੈਂ ਨਾ ਮੈਂ ਲਾਉਂਦਾ ਨਹੀਂ
ਆ ਬਿਆਨਾ ਦੇ ਯਾਰ ਬਾਈ।
ਮੈਂ ਲਾਉਂਦਾ ਹੀ ਮੈਂ ਉਹ ਤੋਂ ਵੱਧ ਲਾਉਣਾ ਨਹੀਂ।
ਆ ਬਿਆਨਾ ਕੱਢ। ਆ ਬਿਆਨਾ ਬਿਆਨਾ ਦੇ ਬਾਈ ਯਾਰ।
ਨਹੀਂ ਬਾਈ ਹੋਣਾ।
ਤਿੰਨ ਦਾ ਹੋ ਗਿਆ। ਹਾਂ।
ਉਹ ਨਹੀਂ ਹੋਣਾ ਨਹੀਂ, ਉਹ ਯਾਰ ਨਹੀਂ ਬਾਈ ਹੋਣਾ ਨਹੀਂ।
ਉਹ ਯਾਰ ਭਰਾ ਦੇ ਨਹੀਂ ਸਾਈ ਮੋੜ ਦਿੰਦੇ ਫਿਰ ਹੋਰ ਕੀ ਹੈ। ਭਰ ਦੇ ਯਾਰ, ਕੁਛ ਨਹੀਂ ਹੁੰਦਾ ਯਾਰ।
ਉਹ ਨਹੀਂ ਬਾਈ।
ਬਾ ਹੋ ਗਿਆ ਯਾਰ। ਤੂੰ ਨਾ ਤਾਂ ਲਿਖਿਆ ਦੇ, ਨਾ ਲਿਖਿਆ ਯਾਰ।
ਪਤੰਦਰੋਂ ਇੰਨਾ
ਭਰਾ ਦੇ ਯਾਰ।
ਬਿਆਨਾ ਦੇ ਬਾਈ।
ਨਾ ਲਿਖਿਆ, ਨਾ ਲਿਖਿਆ ਦੇ।
ਕੋਈ ਗੱਲ ਨਹੀਂ, ਪੰਜ ਚਾਰ ਪੰਜ ਦਸ ਹਜ਼ਾਰ ਨਹੀਂ ਮਹਿੰਗਾ ਹੁੰਦਾ ਹੋਰ। ਹੋਰ
ਉਹ ਬਾਈ ਟਰੈਟ ਵੀ ਚੰਗਾ, ਰੁਪਿਆ ਲਾਉਣ ਦੀ ਲੋੜ ਨਹੀਂ ਆ।
ਮੇਰੀ ਤਾਂ ਗੱਲ ਸੁਣ ਲਾ, ਉਹਦਾ ਪੁੱਛਿਆ ਵੀ ਨਹੀਂ ਵਿਚਾਰਾ।
ਉਹ ਫੇਰ ਹੀ ਲਈ ਜਾਂਦੇ ਆ, ਉਹ ਚੰਗਾ ਕਰਕੇ ਲਈ ਜਾਂਦੇ ਆ।
ਕੁਛ ਨਹੀਂ, ਕੁਛ ਵੀ ਟਰੈਕਟਰ ਦਾ ਯਾਰ ਸੋਲਾਂ ਮਾਡਲ ਆਗਾ। ਨਹੀਂ ਨਹੀਂ ਹੋਣਾ ਨਹੀਂ।
ਉਹ ਨਾ ਤਾਂ ਲਿਖਿਆ ਦੇ।
ਉਹ ਨਾ ਤਾਂ ਫੇਰ ਹੀ ਲਿਖਿਆ ਜੇ ਸੌਦਾ ਉਹ ਮਤਲਬ ਇਹ ਲਾਉਂਗੇ।
ਹੋਰ ਹੁਣ।
ਨਹੀਂ ਹੋਣਾ, ਬਾਹਲਾ ਫਰਕ ਆ।
ਪੂਰੇ ਕਰ ਲੈ ਮੰਦਾ।
ਉਹ ਨਹੀਂ ਹੋਣਾ ਨਹੀਂ।
ਉਹ ਪੂਰੇ ਕਰ ਲੈ ਮੰਦੇ ਚ।
ਹਾਂ ਨਾ ਯਾਰ, ਲਾਸਟ ਆ ਬਸ। ਨਹੀਂ ਬਸ ਸਾਈ ਮੋੜ ਦੇ।
ਮੈਂ ਦੱਸ ਤੁਸੀਂ ਘੱਟ ਦੇ ਦੋ, ਲੈ ਦੋ ਹਜ਼ਾਰ ਹੋਰ ਘੱਟ ਦੇ ਦੋ।
ਹੋਰ ਕੀ ਗੱਲ ਕਰੀ ਜਾਂਦਾ ਬੱਚਿਆਂ
ਲੈ ਪਾ ਲੈ ਯਾਰ ਬਾਈ, ਰਹਿਣ ਦੇ ਯਾਰ।
ਉਹ ਯਾਰ ਕਿਉਂ ਬਾਈ ਬਣ ਕੇ ਮੇਰੀ ਗੱਲ ਸੁਣ ਜਮਾ।
ਹੋਰ।
ਬਿਆਨਾ ਇਹ ਧੱਕੇ ਨਾਲ ਲੈ ਤਾਂ ਬੰਦਾ ਸਾਈ ਵੀ ਨਹੀਂ ਰਿਹਾ ਵਾ, ਬਿਆਨਾ ਕਿਵੇਂ ਦੇ ਦੀ ਇਹਨੂੰ ਯਾਰ?
ਕੋਈ ਨਹੀਂ, ਅਸੀਂ ਕਰਾਂਗੇ ਹੁਣ, ਤੁਸੀਂ ਤੁਸੀਂ ਲੈ ਜਾਓ ਆਦਾ ਬਿਆਨਾ।
ਨਹੀਂ ਲੈ ਜਾਣਾ ਬਾਈਆਂ ਨੇ। ਸਵਾ ਪੰਜ ਲੱਖ ਦਾ ਟਰੈਕਟਰ ਭਰਾ ਦੂੰ ਮੈਂ, ਇੱਕ ਹੀ ਗੱਲ ਦੱਸ।
ਉਹ ਯਾਰ ਉਹੀ ਗੱਲ ਕੱਚੀ ਆ, ਪੁੱਛਿਆ ਵੀ ਨਹੀਂ।
ਸਵਾ ਪੰਜ ਲੱਖ।
ਮੇਰੀ ਗੱਲ
ਉਹ ਬਾਈ ਕਹਿੰਦੇ ਅਸੀਂ ਪੰਜ ਤੋਂ ਵੱਧ ਨਹੀਂ ਲੈਂਦੇ।
ਕੋਈ ਗੱਲ ਨਹੀਂ ਫਿਰ, ਉਹ ਉਹਨਾਂ ਦੀ ਇੱਛਾ ਗਈ।
ਨਾ ਨਾ ਨਾ, ਉਹਦਾ ਛੱਡ ਦੇ ਤੂੰ ਬਸ।
ਐਨਓਸੀ ਤੈਨੂੰ ਲਿਆ ਕੇ ਦੇਣੀ ਪਊ, ਸਾਰਾ ਕੁਝ ਤੈਨੂੰ ਦੱਸਿਆ ਹੋਇਆ।
ਮੈਂ ਹੀ ਕਹਿਣਾ ਬਾਈ ਮੈਨੂੰ ਉਹਦਾ ਉਹ ਵੀ ਚੀਜ਼ ਦਾ ਵੀ ਖਰਚਾ ਹੈਗਾ।
ਖਰਚਾ ਉਹ ਤਾਂ ਤੇਰਾ ਯਾਰ, ਉਹ
ਉਹ ਤਾਂ ਬਾਈ ਜਿਹੜੀ ਗੱਲ
ਬਾਈ ਗੱਲ ਹੋ ਗਈ ਬਾਈਆਂ ਨਾਲ, ਉਹਦਾ ਬਾਈ ਕੋਈ ਚੱਕਰ ਉਹਦਾ ਹੋ ਗਿਆ, ਉਹਦਾ ਮੈਂ ਐਨਓਸੀ ਕਢਾ ਕੇ ਦੇਣੀ ਆ।
ਮੜਿਆ ਆਪਾਂ ਗੱਲ ਕਰ ਲਈ।
ਮੈਂ ਪੱਲੋਂ ਦਸ ਹਜ਼ਾਰ ਉਹ ਤੇ ਵੀ ਲੱਗੂ ਮੇਰਾ।
ਐਨਓਸੀ ਦਾ ਯਾਰ ਗੱਲ ਹੋਈ ਉਹਦਾ ਬਾਈ ਪਕੜਾਉਣੀ ਪਊਗੀ।
ਸੋਲਾਂ ਮਾਡਲ ਟਰੈਕਟਰ ਆ।
ਆ ਨਵੇੜ ਦੇ ਸੌਦਾ ਯਾਰ, ਪਰੇ ਨਵੇੜ ਪਰੇ ਯਾਰ, ਕੰਮ ਆਇਆ ਗੁਰਪਾਲ।
ਤੂੰ ਕਹਿਦਾ ਯਾਰ ਵੀਹ ਹਜ਼ਾਰ ਦਾ।
ਯਾਰ ਬਾਈ ਲਿਆ ਯਾਰ ਭਰਤਾ।
ਦਾ ਹੋ ਗਿਆ
ਕਿੰਨੇ ਦਾ ਭਰਤਾ?
ਉਹ ਲੈ ਜਾ ਬਾਈ, ਖੁਸ਼ ਹੋ ਕੇ, ਕਿਉਂ ਮੱਥਾ ਮਾਰ।
ਆਜੋ ਬਾਈ, ਆਜੋ ਪੈਨਾ ਦੇ ਯਾਰ।
ਆ ਜਾਓ ਬਾਈ। ਭਰਾਓ ਯਾਰ।
ਹੋਰ ਯਾਰ ਕੀ ਹੁੰਦਾਗਾ।
ਕੋਈ ਪੰਜ ਚਾਰ ਹਜ਼ਾਰ ਨਹੀਂ।
ਉਹ ਫਿਰ ਬਾਈ।
ਲੋ ਜੀ ਭਰਾਵੋ, ਆਪਣੇ ਨਾਲ ਉਨਾਹਠ ਗਿਆਰਾਂ ਸੌਦਾ ਹੁੰਦਾ, ਦਿਖਾਉਣੇ ਆ ਤੁਹਾਨੂੰ ਦਿਖਾਉਣੇ ਆ ਤੁਹਾਨੂੰ ਗੱਲਬਾਤ ਕੀ ਹੈ।
ਚੀਜ਼ ਦੀ ਕਦਰ ਤਾਂ ਕਰੋ, ਤੁਸੀਂ ਤਾਂ ਕਬਾੜ ਤੋਂ ਵੀ ਥੱਲੇ ਜਾਈ ਜਾਂਦੇ ਹੋ।
ਓਹੋ, ਚੀਜ਼ ਦੀ ਕਦਰ ਹੀ ਕਰਦੇ ਆ, ਹੋਰ ਕੀ ਆ ਫਿਰ। ਮੇਰੀ ਮੇਰੀ ਤਾਂ ਗੱਲ ਸੁਣ ਲਾ ਜੇ।
ਹੋਰ ਯਾਰ ਬਾਈ ਯਾਰ ਮੈਨੂੰ ਐ ਦੱਸੋ,
ਦੋ ਲੱਖ ਪੰਜ ਹਜ਼ਾਰ ਦਾ ਰੇਟ ਹੁੰਦਾ, ਹਾਂ ਜਾਂ ਨਾ ਜੇ ਦੇਣਾ?
ਚੰਗੀ ਚੀਜ਼ ਨੇ ਲੋਕ ਕਦਰ ਨਹੀਂ ਕਰਦੇ, ਅਗਲਾ ਰੇਟ ਮੰਨੀ ਭੱਜ ਲੈਂਦਾ। ਉਹ ਦਸ ਹਜ਼ਾਰ ਚੀਜ਼ ਦਾ ਦੇਖੋ ਜਾ ਕੇ ਸਾਰੀ ਮੰਡੀ ਟਰੈਕਟਰ ਹੈਗਾ ਇਹਦੇ ਨਾਲ।
ਦੋ ਲੱਖ ਅੱਠ ਹਜ਼ਾਰ
ਕਦਰ ਕਰੀ ਨਾ, ਦਸ ਹਜ਼ਾਰ ਰੁਪਏ ਲਈ ਜਾਂਦੇ ਆ।
ਹੋਰ ਕਿੰਨੇ ਦਾ ਬਾਹਲਾ ਫਰਕ ਪਿਆ ਵਾ।
ਆ ਲੈ ਦੋ ਦਸ ਦਾ ਰੇਟ, ਹਾਂ ਜਾਂ ਨਾ ਹੁੰਦੀ ਹੈ?
ਉਹ ਭਰਾ ਦੇ।
ਹੋਰ ਦੱਸ।
ਭਰਾ ਦੇ, ਭਰਾ ਦੇ।
ਬਾਹਲਾ ਕੱਚਾ ਰੇਟ ਆ ਯਾਰ।
ਕੁਝ ਨਹੀਂ ਹੁੰਦਾ, ਭਰਾ ਦੇ ਤੂੰ।
ਸਾਰੀ ਮੰਡੀ ਚ ਆ ਜਾ ਟਰੈਕ ਹੈਗਾ।
ਉਹ ਜੇ ਚੰਗਾ ਟਰੈਕਟਰ ਫੇਰ ਹੀ ਖੜੇ ਆ।
ਪੰਦਰਾਂ ਹਜ਼ਾਰ ਦਾ ਟਰੈਕਟਰ ਲੈਣੇ ਦੇਣਾ ਦੇ ਦੇ, ਨਹੀਂ ਤੇਰੀ ਮਰਜ਼ੀ।
ਨਹੀਂ ਹੋਣਾ ਨਹੀਂ ਯਾਰ, ਬਾਹਲਾ ਫਰਕ ਪਿਆ ਬਾਈ।
ਉਹ ਫਰਕ
ਉਹ ਫਰਕ ਕੱਢਦਾ ਦੇ, ਦੱਸ ਦਾ ਦੇ।
ਮੈਂ ਹੁਣ ਕੱਟਾਂ ਕੀ ਚੋਂ ਯਾਰ, ਤੂੰ ਲੱਖ ਰੁਪਏ ਦਾ ਫਰਕ ਰੱਖ ਲੈਣੋ, ਕਿਵੇਂ ਸੌਦਾ ਹੋਊਗਾ ਮੈਨੂੰ ਐ ਤਾਂ
ਉਹ ਐ ਤਾਂ ਫਿਰ ਗਾਹਕ ਆ ਯਾਰ, ਹੁਣ ਜਿਹੋ ਜਿਹਾ ਲਾਊ ਸੀ ਲਾਉਣਾ ਉਹੀ ਲਾਉਣਾ ਮੁਕਰਾ ਤਾਂ।
ਜਿੰਨੇ ਹੁਣ
ਬਾਹਲਾ ਫਰਕ ਪਿਆ। ਚੀਜ਼ ਦੀ ਲੋਕ ਕਦਰ ਨਹੀਂ ਕਰਦੇ ਚੰਗੀ ਦੀ, ਰੁਪਈਏ ਮੰਨੀ ਭੱਜ ਲੈਂਦੇ ਆ।
ਡੀਸੀ ਬਣਿਆ ਬੈਠਾ ਕੁਰਸੀ ਤੇ।
ਸਾਡਾ ਸਾਡਾ ਸੌਦਾ ਇੱਕ ਨਹੀਂ ਹੋਇਆ, ਇੱਕ ਕਰ ਲੈਣ ਦੇ ਬਾਈ ਬਣ ਗਿਆ, ਸਾਡਾ ਖਾਤਾ ਖੁੱਲ ਜੂ। ਹੋਰ ਪਹਿਲਾਂ ਹੋਰ ਹੁਣ ਸੌਦਾ ਪਹਿਲਾਂ ਖਰਾਬ ਹੋ ਗਿਆ ਸਾਡਾ। ਠੀਕ ਹੈ, ਠੀਕ ਹੈ, ਪੰਦਰਾਂ ਲਾਇਆ ਸੀ ਤੈਨੂੰ, ਠੀਕ ਹੈ, ਹਾਂ ਨਾ ਸਤਾਰਾਂ ਦਾ ਹੋਊ ਟਰੈਕਟਰ ਪਿਆ।
ਭਰ ਦੇ ਓਏ, ਭਰ ਦੇ।
ਭਰ ਭਰਦੇ ਆ ਹੁਣ ਬੋਲੀ।
ਹਾਂਜੀ ਬਾਈ ਜੀ, ਅੱਜ ਨਾ ਮੰਡੀ ਦਾ ਮਾਹੌਲ ਰਿਹਾ ਬਾਈ ਬਹੁਤ ਹੀ ਜ਼ਿਆਦਾ ਮੰਦਾ। ਸੌਦੇ ਆਪਣੇ ਹੁੰਦੇ ਹੁੰਦੇ ਵੀ ਕੈਂਸਲ ਵੀ ਹੋ ਗਏ। ਬਾਕੀ ਸਾਰੀਆਂ ਮੰਡੀਆਂ 'ਚ ਇਹੀ ਹਾਲ ਆ ਬਾਈ, ਟਾਵੇਂ ਟੱਲੇ ਸੌਦੇ ਹੋਇਆ, ਕਿਉਂਕਿ ਆਹ ਦਿਨਾਂ 'ਚ ਆ ਕੇ ਮੰਡੀ ਥੋੜੀ ਜਿਹੀ ਡਾਊਨ ਪੈ ਜਾਂਦੀ ਆ, ਕਿਉਂ ਸੀਜ਼ਨ ਆਫ ਹੋ ਹੋ ਰਿਹਾ ਬਾਈ। ਤੇ ਆਹ ਸੀਜ਼ਨ ਦੀ ਆਪਣੀ ਲਾਸਟ ਮੰਡੀ ਤੇ ਅਗਲੇ ਬੁੱਧਵਾਰ ਤੋਂ ਬਾਈ ਨਵਾਂ ਸੀਜ਼ਨ ਸਟਾਰਟ ਹੋ ਜਾਊਗਾ। ਬਾਕੀ ਵੀਡੀਓ ਚੰਗੀ ਲੱਗਦੀ ਹੈ ਬਾਈ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਸਾਰੇ ਭਰਾ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਹੁਣ ਘਰੇ ਚੱਲਦੇ ਆਂ ਬਾਈ, ਟੋਜਨ ਟੋਜਨ ਕਾਸਲੇ, ਮਿਲਦੇ ਆਂ ਅਗਲੀ ਮੰਡੀ ਤੇ। ਧੰਨਵਾਦ ਬਾਈ।